ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਚਾਹੁੰਦੇ ਹੋ ਸਰ?
ਮੈਨੂੰ ਪਤਾ ਨਹੀਂ ਚਾਵਲਾ ਕੌਣ ਆ, ਨਾ ਮੈਂ ਫੋਟੋ ਦੇਖੀ, ਤੇ ਹੋਊਗਾ ਕੋਈ, ਇਹਦਾ ਜਵਾਬ ਸਿੱਧੂ ਸਾਹਿਬ ਦੇ ਸਕਦੇ ਨੇ।
ਗੋਪਾਲ ਹਾਂਜੀ। ਹੂੰ ਹੂੰ
ਮੈਂ ਨਾ ਫੋਟੋ ਦੇਖੀ ਹੈ, ਨਾ ਮੈਂ ਤਾਂ ਕੋਈ ਕਮੈਂਟ ਕਰਨੀ। ਮੈਂ ਤੁਹਾਡੇ ਸਾਰਿਆਂ ਨੂੰ ਇੱਕ ਸਵਾਲ ਪੁੱਛਣਾ, ਤੁਸੀਂ ਇੰਨੇ ਜਣੇ ਗਏ ਨੇ, ਹਰਸਿਮਰਤ ਗਈ ਹੈ, ਪੁਰੀ ਸਾਹਿਬ ਗਏ ਨੇ, ਅੰਮ੍ਰਿਤਸਰ ਵਾਲਾ ਐਮਪੀ ਗਿਆ, ਤੁਸੀਂ ਇਕੱਲੇ ਨਵਜੋਤ ਸਿੱਧੂ ਨੂੰ ਕਿਉਂ ਕਾਰਨ ਕਰਦੇ?
ਸਰ,
ਕਿਉਂ ਨਵਜੋਤ ਸਿੱਧੂ, ਕਿਉਂ ਨਵਜੋਤ ਸਿੱਧੂ ਇਕੱਲੇ ਵੱਲ ਪੁੱਛਦੇ ਹੋ?
ਹਰਸਿਮਰਤ ਕੌਰ ਬਾਦਲ ਨੇ, ਸਰ, ਹਰਸਿਮਰਤ ਕੌਰ ਬਾਦਲ ਵੱਲੋਂ ਵੀ ਕਿਹਾ ਗਿਆ ਕਿ ਦੋ ਦੇਸ਼ਾਂ ਦੀ ਜਿਹੜੀ ਹੈਗੀ ਉਹਦੇ ਕਰਕੇ ਹੋਇਆ ਹੈਗਾ, ਅਦਰਵਾਈਜ਼ ਕੋਈ ਇਕੱਲੇ ਬੰਦੇ ਨੂੰ ਸ਼੍ਰੇਅ ਨਹੀਂ ਜਾਂਦਾ ਹੈਗਾ, ਦੋਨੇ ਸਰਕਾਰਾਂ ਦੇ।
ਨਹੀਂ, ਪਰ ਮੈਂ ਮੰਨ ਲਈ ਗੱਲ, ਤੁਸੀਂ ਹਰ ਸਵਾਲ ਨਵਜੋਤ ਸਿੱਧੂ ਬਾਰੇ ਪੁੱਛਦੇ ਕਿਉਂ? ਉਹ ਵੀ ਸਾਡੇ ਵਰਗਾ ਇਨਸਾਨ ਹੈ, ਆਪਣੀ ਪ੍ਰਾਈਵੇਟ ਵਿਜ਼ਿਟ ਤੇ ਗਿਆ, welcome, ਜਾਵੇ ਜੀ ਸਦਕੇ ਜਾਵੇ, ਇਹ ਕਿਹੜੀ ਗੱਲ ਹੈ?
ਜਾਖੜ ਜੀ ਨੇ ਕਿਹਾ ਮੈਨੂੰ ਬੁਲਾਇਆ ਜਾਂਦਾ ਤਾਂ ਮੈਂ ਜ਼ਰੂਰ ਜਾਂਦਾ ਹੈਗਾ, ਪਰੰਤੂ ਬੁਲਾਇਆ ਹੀ ਨਹੀਂ ਗਿਆ ਹੈਗਾ। ਤੇ
ਤੇ ਚਲੋ ਇਹ ਜਾਖੜ ਸਾਹਿਬ ਦੇ ਬਿਆਨ ਵਧੀਆ ਨੇ, ਇਹ 'ਚ ਕੀ ਮਾੜਾ?
ਪਰ ਇੱਕ ਪਾਸੇ ਸਰ ਕਹਿ ਰਹੇ, ਅਮਰਿੰਦਰ ਸਿੰਘ ਕਹਿ ਰਹੇ ਉਹਦਾ ਪਰਸਨਲ ਵਿਜ਼ਿਟ ਹੈ, ਦੂਜੇ ਪਾਸੇ ਕਾਂਗਰਸ ਦੇ ਹੀ ਨੇਤਾ ਕਹਿ ਰਹੇ ਨੇ ਸਾਨੂੰ ਬੁਲਾਇਆ ਤਾਂ ਜਾਵਾਂਗੇ, ਕਿਤੇ ਨਾ ਕਿਤੇ।
ਜੇ ਬੁਲਾਇਆ ਜਾਂਦਾ ਤੇ ਹੋ ਵੀ ਜਾਂਦੇ। ਬਾਕੀ ਉਹ ਸਿੱਧੂ ਸਾਹਿਬ ਪਰਸਨਲ ਵਿਜ਼ਿਟ ਤੇ ਗਏ ਨੇ ਤੇ ਜਾਖੜ ਸਾਹਿਬ ਆਪਣਾ ਬਿਆਨ ਦੀ ਗੱਲ ਕਰਨ, ਮੈਂ ਨਹੀਂ ਉਹਨਾਂ ਤੇ ਕੋਈ ਕਮੈਂਟ ਕਰ ਸਕਦਾ। ਸਿੱਧੂ ਸਾਹਿਬ ਪ੍ਰਾਈਵੇਟ ਵਿਜ਼ਿਟ ਤੇ ਗਏ ਨੇ, ਵਧੀਆ।
ਸਰ, ਪੰਚਾਇਤ ਇਲੈਕਸ਼ਨ ਦੀ ਕੋਈ ਫੇਸ ਹੈ ਜੀ?
ਸਰ, ਕੈਪਟਨ ਸਾਹਿਬ ਦਾ ਕਹਿੰਦੇ ਜਾਣਾ ਨਹੀਂ ਸੀ ਚਾਹੀਦਾ ਜੀ ਉਹਨਾਂ ਨੂੰ।
ਹਾਂਜੀ,
ਕੈਪਟਨ ਸਾਹਿਬ ਦਾ ਬਿਆਨ ਹੈ ਵੀ ਉਹ ਕਹਿੰਦੇ ਜਾਣਾ ਨਹੀਂ ਸੀ ਚਾਹੀਦਾ ਜੀ।
ਨਹੀਂ, ਕੈਪਟਨ ਸਾਹਿਬ ਦਾ ਬਿਆਨ ਨਹੀਂ, ਕੈਪਟਨ ਸਾਹਿਬ ਨੇ ਉਂਝ ਸੁਜੈਸ਼ਨ ਦਿੱਤੀ ਸੀ ਵੀ ਹਾਲਾਤ ਨੂੰ ਦੇਖਦੇ ਹੋਏ ਸਾਡਾ, ਜਿਵੇਂ ਕੈਪਟਨ ਸਾਹਿਬ ਨੇ ਆਖਿਆ ਵੀ ਮੈਂ ਚੀਫ ਮਿਨਿਸਟਰ ਹਾਂ, ਤੂੰ ਮਿਨਿਸਟਰ ਆ, ਸਾਡਾ ਇੱਕ ਰਾਜ ਧਰਮ ਹੋਰ ਵੀ ਆ, ਤੇ ਉਹਨੂੰ ਹਾਲਾਤ ਨੂੰ ਦੇਖਦੇ ਹੋਇਆਂ ਉਹਨਾਂ ਨੂੰ ਸੁਜੈਸ਼ਨ ਦਿੱਤੀ ਸੀ।
ਪਰ ਉੱਥੇ ਸਰ ਗਰਮ ਖਿਆਲੇ ਨਾਲ ਉਹਨਾਂ ਦੀ ਫੋਟੋਆਂ ਜਾਰੀ ਹੋ ਰਹੀਆਂ ਨੇ, ਵਿਰੋਧੀ ਧਿਰ ਬੜਾ
ਮੈਨੂੰ ਗਰਮ ਖਿਆਲੀਆਂ ਦੀ ਮੈਨੂੰ ਸਮਝ ਨਹੀਂ ਕਿਹੜੇ ਨੇ, ਮੈਂ ਉਹਦੇ ਬਾਰੇ ਨਾ ਮੈਂ ਫੋਟੋ ਦੇਖੀ ਆ, ਨਾ ਮੈਂ ਉਹਦੇ ਬਾਰੇ ਕਮੈਂਟ ਕਰਨੀ ਚਾਹੁੰਦਾ।